ਹਾਂਜੀ ਦੋਸਤੋ, ਕੀ ਹਾਲ ਆ ਜੀ? ਹੋ ਠੀਕ ਹੋ? ਲਓ ਜੀ, ਅੱਜ ਤਾਂ ਬਾਹਲੀ ਖਵਾਤ ਹੋ ਗਈ ਤਾਂ ਕਹਣਾ, ਜ਼ਿਆਦੇ hardwork ਹੋ ਰਹੀ ਅੱਜ ਤਾਂ। ਹਾਂ, ਕੱਢਤਾ ਜੀ ਮੋਗੇ ਵਿੱਚ ਦੀ ਪੈਪ। ਆ ਦੇਖੋ, ਆ ਕੰਧ ਭੰਨ ਕੇ ਪੈਪ ਅੰਦਰ ਕਰ ਰਹੇ ਆ।
ਹੋਰ।
ਆ ਦੇਖੋ,
ਰਵੀ, ਚੰਗੀ ਗੱਲ ਨੀ।
ਚੰਗੀ ਗੱਲ ਈ, ਇੱਕ ਊਂ ਗਰਮੀ ਆ। ਆ ਦੇਖੋ ਜੀ, ਮਸ਼ੀਨ ਕਰੀ ਆ ਫਿੱਟ ਇੱਥੇ ਬਹੁਤ ਉੱਚਾ। ਪਹਿਲਾਂ ਤਾਂ ਇੱਥੇ ਮਸ਼ੀਨ ਚਾੜੀ ਆ। ਸਵੇਰ ਦੇ ਲੱਗੇ ਪਏ ਆ, 6 ਵੱਜਣ ਵਾਲੇ ਹੋ ਗਏ ਜੀ। ਆਹ ਲਾ ਰਹੇ ਜੀ ਪੈਪ ਹੁਣ ਇੱਥੇ ਆਪਾਂ। ਇੰਨੀ hardwork ਕਰਦੇ ਆ, ਫਿਰ ਵੀ ਲੋਕ ਲਾਈਕ ਕਮੈਂਟ। ਭਾਈ ਕੋਈ ਹਾਲ ਚਾਲ ਹੀ ਕਹਿ ਦਿਆ ਕਰੋ ਵੀ ਹਾਂ ਬਾਈ, ਕੀ ਹਾਲ ਚਾਲ ਆ ਤੁਹਾਡਾ, ਐਂ ਹੀ ਪੁੱਛ ਲਿਆ ਕਰੋ। ਬਾਈ ਗਰਮੀ 'ਚ ਕੀ ਹਾਲ ਆ ਤੇਰਾ?
ਬੁਰਾ ਹਾਲ ਹੈ ਜੀ, ਬਸ ਪੁੱਛੋ ਨਾ। ਆਹ ਦੇਖ ਲਓ ਤੁਹਾਡੇ ਸਾਹਮਣੇ।
ਹਾਂ, ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਸੱਚੀ ਗੱਲ ਆ ਜੀ, ਇਹ ਗਰਮੀ ਆ, ਬਹੁਤ ਗਰਮੀ ਆ। ਲੱਗੇ ਪਿਆ, ਪੈਪ ਕਰਦੀ ਅੰਦਰ। ਲਾ ਰਹੇ ਜੀ ਪੈਪ ਅੰਦਰ, ਦੇਖੀ ਜਾਓ ਤੁਸੀਂ ਕਿੰਨਾ ਜ਼ੋਰ ਲੱਗਦਾ।
ਸਾਰੇ ਵੀ ਲਾ ਕੇ ਕਰਨਾ ਆਪਾਂ। ਮੈਂ ਵੀ ਜਾ ਲੈਣਾ ਆਪਣੀ ਮਸ਼ੀਨ ਲਾ ਕੇ।
ਹੋਰ ਪਾਣੀ ਵੀ ਪੂਰੀ ਇੱਧਰ। ਹੁਣ ਖਿੱਚਿਆ ਕੋਈ ਪੈਪ। ਇਹ ਜਿਹੜਾ ਕਰਦਾ ਜੀ ਉਹਨੂੰ ਪਤਾ ਹੁੰਦਾ ਵੀ ਕਿੰਨਾ ਕੁ ਕੰਮ ਔਖਾ।
ਅਸੀਂ ਵਲੌਗ ਬਣਾਉਂਦੇ ਹੋ ਜਾਈਏ, ਸਾਡਾ ਵੀ ਜੀ ਕਰਦਾ ਵੀ ਚੱਲ ਵਲੌਗ ਬਣਾ ਕੇ ਦਿਖਾ ਦਈਏ ਕੁਛ। ਚਾਅ ਨਾਲ ਹੀ ਹੁੰਦਾ ਜੀ, ਚਾਅ ਨਾਲ। ਜੇ ਚਾਅ ਹੋਊਗਾ ਤਾਂ ਹੀ ਸਭ ਕੁਛ ਹੋਊਗਾ। ਜੇ ਤੁਸੀਂ ਚਾਅ ਨਾਲ ਸਬਸਕ੍ਰਾਈਬਰ ਲਾਈਕ ਕਰੋਗੇ ਤਾਂ ਅਸੀਂ ਵੀ ਪੂਰੇ ਚਾਅ ਨਾਲ ਤੁਹਾਨੂੰ ਬਣਾ ਬਣਾ ਕੇ ਵਲੌਗ ਦਿਖਾਵਾਂਗੇ। ਹਾਂ ਮੁੰਡਿਆ, ਅੱਧੇ ਕੁ ਰਹਿ ਗਏ ਪੈਪ ਆ, ਹੱਥਾਂ ਦੇ ਛਾਲੇ ਪੈ ਜਾਣਗੇ ਅੱਜ।
ਛਾਲੇ ਪੈ ਗਏ ਜੀ।
ਪੈ ਗਏ।
ਆਹ ਦੇਖੋ।
ਹਾਏ।
ਆਹ ਹੋ ਰਿਹਾ।
ਦੇਖ ਲਓ, ਤੁਸੀਂ ਲਾਈਕ ਨਹੀਂ ਕਰਦੇ ਵਿਚਾਰੇ ਨੂੰ, ਕਰ ਲਓ ਫੋਲੋ।
ਹੋਰ ਜੀ।
ਭਾਈ ਸਾਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਸਪੋਰਟ ਕਰਿਆ ਕਰੋ ਤੁਹਾਡੇ ਭਾਈਆਂ ਨੂੰ।
ਆਹ ਦੇਖ ਲਓ ਕਿੱਥੇ ਲੱਗੇ ਪਏ ਆ। ਗਰਮੀ ਦਾ ਟਾਈਮ ਆ, ਗਰਮੀ ਚੋਰੀ ਆ। ਇਹ ਲੈ, ਆਹ ਕਿਹੜਾ ਖਿੱਚੀ ਜਾਂਦੀ ਆ? ਇਹ ਵੀ ਖਿੱਚਣੀ ਬੜੀ ਔਖੀ ਐ। ਲਓ ਜੀ, ਮੁੰਡੇ ਦੇ ਹੱਥਾਂ ਦੇ ਛਾਲੇ ਪਾਤੇ ਬਾਈ। ਹਾਂਜੀ, ਛਾਲੇ ਪੈ ਗਏ ਜੀ, ਛਾਲੇ। ਤੁਹਾਨੂੰ ਕੀ ਲੱਗਦਾ ਵੀ ਕੰਮ ਸੌਖਾ ਹੀ ਆ? ਦੇਖ ਲਓ ਪਾਈਪ ਕਿੱਥੋਂ ਦੀ ਆਉਂਦਾ। ਖਤਰੇ ਤੋਂ ਘੱਟ ਆ ਇਹ? ਡੇਂਜਰ ਕੰਮ ਆ, ਡੇਂਜਰ। ਦੇਖ ਲਾ ਮੁੰਡਾ ਕਿਵੇਂ ਫੜੀ ਖੜਾ। ਹਾਂ ਵੀ ਐਂ ਪੈਂਦੇ ਨੇ ਛਾਲੇ।
ਨਾਲ ਖਿੱਚਦੀ ਆ ਜੀ ਰੱਸੀ, ਆ ਦੇਖ ਲਓ, ਰੱਸੇ ਨੇ ਹੱਥ ਛਿੱਲ ਤੇ।
ਆਏ ਓਏ, ਫਿਰ ਵੀ ਆਪਾਂ ਹੱਸਦੇ ਆਂ ਕਿ ਨਹੀਂ? ਹੱਸ ਕੇ ਕੰਮ ਕਰਦੇ ਆਂ।
ਹੋਰ ਹੀ ਹੋਰ।
ਹੋਰ ਕੀ ਹੁਣ?
ਕਰਨਾ ਪੈਂਦਾ ਜੀ।
ਇਹ ਕੰਮ ਏ ਸਾਡਾ ਧੱਕੜਾ। ਰੋ ਕੇ ਕੰਮ ਕੋਈ ਨਹੀਂ ਬਣਦਾ ਬਾਈ। ਹੁਣ ਦੇਖੋ, ਐਂ ਪੈਪ ਖਿੱਚਣਾ ਕਿਤੇ ਸੌਖੀ ਗੱਲ ਆ?
ਆਹ ਟਾਈਮ ਦੂਰ ਰੱਖਣੀ ਪੈਂਦੀ ਆ ਜੀ, ਤੁਹਾਨੂੰ ਪਤਾ ਰੋ ਕੇ ਟਾਈਮ ਨਹੀਂ ਲੰਘਦਾ ਨਾ।
ਬਿਲਕੁਲ, ਬਿਲਕੁਲ ਸਹੀ ਗੱਲ ਆ। ਸਾਨੂੰ ਤਾਂ ਬੰਦੇ ਵੀ ਇਹੋ ਜਿਹੇ ਨੇ ਜਿਹੜੇ ਹੱਸਦੇ ਤੁੱਸਦੇ ਰਹਿਣ, ਅਸੀਂ ਆਪਦੇ ਵਰਗੇ ਬੰਦੇ ਰੱਖਦੇ ਆਂ। ਠੀਕ ਹੈ ਜੀ। ਹਾਂ ਵੀ ਭਗਤਾ, ਕਿਵੇਂ ਆ?
ਥੱਕ ਗਿਆ ਅੱਜ ਤਾਂ।
ਉਹ ਸੋਹਣਾ ਮੱਥਾ ਗਰਮ ਹੋਇਆ ਪਿਆ।
ਅੱਗ ਦਾ ਅੱਜ ਦਾ ਸੇਕ ਨਿਕਲ ਰਿਹਾ, ਸੇਕ ਮੱਥੇ ਚੋਂ ਸੇਕ ਨਿਕਲ ਰਿਹਾ।
ਆ ਦੇਖ ਲਓ ਤੁਹਾਡੇ ਸਾਹਮਣੇ ਆ, ਬੁਰਾ ਹਾਲ ਆ ਜੀ।
ਆ ਜਾ ਬਈ ਆ ਜਾ। ਕਿੰਨੇ ਕੁ ਰਹਿ ਗਏ?
ਰਹਿ ਗਏ
ਪੈਪ ਹੀ ਨਹੀਂ ਮੁੱਕਣ ਚਾਰੇ ਹਲੇ, ਪਤਾ ਨਹੀਂ 10 12 ਹੋਰ ਪਏ ਨੇ। 2 4 6 7 8 8 9।
8-10 ਪੈਪ ਪਏ ਨੇ, 10 ਪੈਪ ਪੈਣੇ ਮੱਥਾ ਉਹ ਸੋਹਣਾ ਅੱਗ ਬਣੀ ਪਈ ਆ।
ਹਾਏ ਅੱਗ ਨਿਕਲ ਰਹੀ, ਅੱਗ ਹੈ
ਹੋਰ ਹੀ ਹੋਰ, ਜੇ ਮੈਂ ਲੱਗ ਰਿਹਾ ਜੇ ਮੈਂ ਗਰਮ ਪਾਣੀ ਨਾਲ ਨਹਾ ਕੇ ਹਟੇ ਹੁੰਦੇ ਆ।
ਗਰਮ, ਪਸੀਨਾ ਬਹੁਤ ਗਰਮ ਹੋਇਆ ਹੋਇਆ ਪਸੀਨਾ। ਆਹ ਤੇ ਦੇਖੋ ਸਾਡੀ ਭਿੱਜਿਆ ਪਿਆ, ਭਿੱਜੀ ਸ਼ਰਟ ਭਿੱਜੀ ਪਈ ਆ ਜੀ ਆਪਣੀ, ਕੱਪੜੇ ਭਿੱਜੇ ਪਏ ਨੇ ਗਰਮੀ ਨਾਲ। ਲਓ ਜੀ ਰਹਿ ਗਏ ਜੀ ਤਿੰਨ ਚਾਰ ਕੁ ਪੈਪ ਰਹਿ ਗਏ ਹੋਰ। ਉਹ ਦੇਖੀ ਸਾਰੇ ਕੰਮ ਖਤਰੇ ਦੇ। ਹਾਂ ਵੀ ਜਿੰਨੇ ਕੰਮ ਖਤਰੇ ਦੇ ਸਾਰੇ।
ਗੱਲ ਸਹੀ ਆ ਯਾਰ, ਪੈਪ ਵੀ
ਉਹ ਕੰਧ ਚੌੜੀ ਹੋ ਗਈ ਤਾਰ ਨਾਲ, ਕਦੇ ਇੱਧਰ ਵੱਜਦੀ ਆ, ਇੱਧਰੋਂ ਢਹਿ ਜਾਂਦੀ ਆ, ਕਦੇ ਉੱਧਰ ਢਹਿ ਜਾਂਦੀ ਆ।
ਇਹ ਵੀ ਕੰਮ ਖਤਰੇ ਦੇ ਆ, ਕੰਧ ਗਿਰਨ ਵਾਲੀ ਆ ਇੰਨੀ ਕਾ ਟੋਟਾ।
ਆਹ ਦੇ ਧੱਕ ਵੱਜਦੀ ਆ ਜਦੋਂ ਪੈਪ ਦੀ।
ਹਾਂ, ਪੈਪ ਦੀ ਧੱਕ
ਹਾਂ ਜੀ ਹਾਂ। ਦੇਖੀ ਇੱਟਾਂ ਲੱਗ ਗਿਆ ਸੀ ਮਾਰਨ।
ਵੱਡੀ ਆਈ ਉਹਦਾ ਕੁੜੀਆਂ ਦੀ ਬਾਰੇ ਫੇਰ
ਖਿੱਚ ਵੇ ਮੁੰਡਿਆ, ਲੈ। ਆਉਣ ਦੇ ਵੀ। ਆਏ ਆਉਂਦੀ ਆ ਇਹ। ਪਾ ਦੇ ਛਾਲੇ ਮੁੰਡੇ ਦੇ ਹੱਥਾਂ ਤੇ। ਅੱਜ ਤਾਂ ਅੱਜ ਨੀਂਦ ਵੀ ਬਹੁਤ ਵਧੀਆ ਆਊਗੀ
ਹੱਥ ਪਾੜ ਗਏ ਆ। ਹੋਰ ਯਾਰ, ਹੋਰ ਹੀ
ਕਿ ਨਹੀਂ? ਬਿਨਾਂ ਥਾਪੜੇ ਆਊਗੀ।
ਉਹ ਬੜੀ ਗਿਆ ਆ ਨੀਂਦ ਗਿਆ ਬੜੀ ਗਿਆ ਈ।
ਹੈਂ? ਅੱਛਾ, ਨੀਂਦ ਕਿਆ ਕਹਿੰਦਾ ਬੜੀ ਕਿਹਾ ਹੈ।
ਚੱਕਰ ਆ ਰਹੇ ਨੇ, ਚੱਕਰ।
ਚੱਕਰ ਗਰਮੀ 'ਚ ਤਾਂ ਚੱਕਰ ਆਉਣਗੇ ਹੀ। ਉਹ ਬੱਦਲ ਜਿਹਾ ਆ ਜਾਂਦਾ, ਬੱਦਲਾਂ ਦੀ ਗਰਮੈਸ਼ ਵਾਲੀ ਆ ਨਾ, ਮੀਂਹ ਆਉਂਦਾ ਨਹੀਂ। ਓਏ ਗਰਮੀ ਬਾਹਲੀ ਹੈ ਇੱਕ ਤਾਂ, ਚੱਕਰ ਵਾਲਾ ਹੀ ਕੰਮ ਆ। ਬੀਪੀ ਲੋ ਹਾਈ ਹੁੰਦੇ ਰਹਿੰਦੇ ਨੇ ਗਰਮੀ 'ਚ, ਤੁਹਾਨੂੰ ਪਤਾ ਹੀ ਆ। ਪਹਿਲਾਂ ਮਸ਼ੀਨ ਪਾੜੀ ਸੀ, ਬਹੁਤ ਔਖੀ ਚਾੜ੍ਹੀ ਆ ਮਸ਼ੀਨ ਬੰਦੇ ਲਾ ਕੇ। ਤੇ ਹੁਣ ਦੇਖੋ ਇੱਧਰ, ਇੱਥੋਂ ਦੀ ਪੈਪ ਖਿੱਚ ਰਹੇ ਆ ਸਾਰੇ। ਇੱਧਰ ਲੱਗ ਰਿਹਾ ਬਾਈ, ਗਰਮੀ ਗਰਮੀ ਹੋਇਆ ਪਿਆ, ਬਸ ਹੋਈ ਪਈ ਅੱਜ ਤਾਂ ਹਨਾ। ਪਹਿਲਾਂ ਮਸ਼ੀਨ ਨੇ ਜ਼ੋਰ ਲਵਾਇਆ, ਫਿਰ ਕੰਧ ਢਾਈ। ਆਹ ਦੇਖੋ ਮਸ਼ੀਨ ਕਿੰਨੇ ਉੱਚੀ ਚਾੜ੍ਹੀ ਆਈ ਇੱਥੋਂ। ਗਰਮੀ ਗਰਮੀ ਹੋਇਆ ਪਿਆ, ਗਰਮੀ ਗਰਮੀ। ਅੱਜ ਤਾਂ ਗਰਮੀ ਵੀ ਬਹੁਤ ਜ਼ਿਆਦਾ, ਜ਼ੋਰ ਲੱਗਿਆ ਪਿਆ ਵਾਹਵਾ। ਬਸ ਹੋਈ ਪਈ ਜੀ ਅੱਜ ਤਾਂ, ਤੁਰਿਆ ਵੀ ਨਹੀਂ ਜਾਂਦਾ ਹੁਣ, ਥੱਕ ਗਏ। ਇੱਕ ਜ਼ਰੂਰੀ ਤੇ ਪੈਪ ਅੰਦਰ ਕਰਨੇ।
ਆਹ ਦੇਖ ਲਓ ਜੀ, ਪੈਪਾਂ ਦਾ ਜੱਠਾ ਕਿੰਨਾ ਲੱਗ ਗਿਆ ਨਾ। ਆਹ 45 ਪੈਪ ਨੇ ਆਉਂਦੀ।
ਪੈਪਾਂ ਨੇ ਬੱਸ ਕਰਾ ਤੀ। ਪਹਿਲਾਂ ਟਰਾਲੀ 'ਚੋਂ ਚਾੜ੍ਹੇ, ਟਰਾਲੀ ਦੇ ਵਿੱਚ ਹੱਥਾਂ ਨਾਲ ਲੱਦੇ, ਉੱਥੇ ਵੀ ਜਗ੍ਹਾ ਤੰਗ ਸੀ, ਮਸ਼ੀਨ ਦੇ ਨਾਲ ਲੋਡ ਨਹੀਂ ਹੋਏ। ਫਿਰ ਅੱਜ ਇੱਥੇ ਐਂ ਆਹ ਕੁਛ ਕਰਨਾ ਪੈ ਗਿਆ, ਕੰਧ ਦੇ ਉੱਪਰ ਦੀ ਕੁੰਡੀ ਪਾ ਕੇ ਖਿੱਚ ਰਿਹਾ।
ਰਿਸਕੀ ਕੰਮ ਹੈ।
ਹਾਂ।
ਰਿਸਕੀ ਕੰਮ ਜਾਣ ਤੇ ਬਣਿਆ ਪਿਆ।
ਬਸ ਹੋਈ ਪਈ ਆ ਯਾਰ, ਕੀ ਕਰੀਏ। ਖਿੱਚ ਲਓ ਬਈ, ਰਹਿ ਗਏ ਜੀ ਬਸ ਤਿੰਨ ਚਾਰ ਕੁ, ਲਾ ਦਈਏ ਅੰਦਰ ਫਿਰ। ਟਾਈਮ ਵੀ ਬਹੁਤ ਹੋ ਗਿਆ, 6 ਵੱਜ ਕੇ 50 ਮਿੰਟ ਹੋ ਗਏ। ਹਾਂ ਬਈ, ਕੀ ਹੋ ਗਿਆ? ਚੱਲ ਇਹ ਚ ਪਾ ਲਾ। ਠੀਕ ਆ ਜੀ, ਗਰਮੀ ਮੁਬਾਰਕ ਹੋ। ਤੁਸੀਂ ਤਾਂ ਲਾ ਕੇ ਏਸੀ ਬੈਠ ਜਾਂਦੇ ਹੋ। ਪਹਿਲਾਂ ਦੇਖੋ ਹਵਾ ਨਹੀਂ ਚੱਲੀ, ਹੁਣ ਜਦੋਂ ਤਿੰਨ ਪੈਪ ਰਹਿ ਗਏ ਨਾ, ਦੋ ਪੈਪ, ਹੁਣ ਹਵਾ ਚੱਲ ਪਈ। ਬੱਦਲ ਵੀ ਲੋਹੜਿਆਂ ਦਾ ਆ ਗਿਆ, ਬੱਦਲ ਵੀ ਬਹੁਤ ਆ ਗਿਆ। ਦੇਖੋ, ਪੈਪ ਵੀ ਦੋ ਰਹਿ ਗਏ ਆਪਣੇ। ਹਾਂ, ਕੀ ਹੋ ਗਿਆ?
ਤਾਰ ਗੁੜ ਗਈ ਹੱਥ 'ਚ।
ਤਾਰ ਕੱਟ ਜਾਂਦੀ ਆ, ਕਦੇ ਛਾਲੇ ਪੈ ਗਏ, ਛਾਲੇ ਵੀ ਬਹੁਤ ਪੈ ਗਏ। ਅੱਜ ਤਾਂ ਬੱਸ ਹੋ ਗਈ ਐ। ਤਾਰ ਲੱਗ ਗਈ। ਬਾਹਲਾ ਖਤਰੇ ਦਾ ਕੰਮ ਆ ਜੀ।
ਉਹ ਤੇਰੀ ਭੈਣ। ਆ ਡੇਗਤੀ ਓਏ। ਦੇਖ ਲਓ, ਕਹਿੰਦੇ ਨੇ ਜੀ ਤੁਸੀਂ ਕੀ ਕੰਮ ਕਰਦੇ ਹੋ? ਆਹ ਕੰਮ ਨੇ ਸਾਡੇ hardwork ਵਾਲੇ। Hardwork ਵੀ ਇੰਨੀ ਕਰਦੇ ਆ ਵੀ ਤੁਸੀਂ ਦੇਖਣਾ ਪਸੰਦ ਨਹੀਂ ਕਰਦੇ ਸਾਨੂੰ। ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਨਵੇਂ ਤੋਂ ਨਵੇਂ ਟ੍ਰੈਂਡ ਚੱਲ ਰਹੇ ਨੇ। ਸਾਡੇ ਵਰਗੇ ਕੰਮ ਵਾਲਿਆਂ ਨੂੰ ਕੌਣ ਦੇਖਦਾ? ਕੰਮ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ। ਆਏਂ ਖਿੱਚ ਰਿਹਾ ਪੈਪ, ਕਿੱਥੇ ਫਸ ਗਿਆ? ਦੇਖੋ ਪੈਪ ਕਿਵੇਂ ਆਉਂਦਾ। ਇਹ ਖਤਰੇ ਦਾ ਕੰਮ ਨਹੀਂ, ਹੋਰ ਕੀ ਆ? ਹੈਗਾ ਨਾ ਖਤਰੇ ਦਾ ਕੰਮ। ਫੇਰ ਆਹ ਆਪਣੇ ਦਰਸ਼ਕ ਮੰਨਦੇ ਨਹੀਂ।